Thank you, Jesus. Thank you, Jesus. Thank you, Jesus. Hallelujah. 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 ਸਾਮਰਥੀ ਯਹੋਵਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਖੁਦਾਵੰਦ ਸਰਬਸ਼ਕਤੀਮਾਨ ਪਰਮੇਸ਼ਰ, ਤੇਰੀ ਮਹਿਮਾ, ਤੇਰੀ ਸਤੁਤੀ ਕਰਦੇ ਹਾਂ। ਪਰਮੇਸ਼ਰ, ਤੇਰਾ ਧੰਨਵਾਦ ਹੋ। ਐ ਅਬਰਾਹਮ, ਇਜ਼ਾਕ, ਯਾਕੂਬ, ਹੰਨਾ, ਹਨੋਕ, ਦਾਊਦ ਦੇ ਪਰਮੇਸ਼ਰ, ਤੇਰਾ ਧੰਨਵਾਦ ਹੋ। ਸੋ ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ, ਜਿੱਥੇ ਆ ਕੇ ਜ਼ਿੰਦਗੀਆਂ, ਹਾਲਾਤ, ਜਨਰੇਸ਼ਨ ਤੱਕ ਪਰਮੇਸ਼ਰ ਸੇਵ ਨਹੀਂ ਛੱਡਦੇ। ਸੋ ਜਿੰਨੇ ਜਣ ਅੱਜ ਦੀ ਇਸ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਸਾਡੇ ਨਾਲ ਇੱਕ ਮਨ ਹੋ ਕੇ ਇਸ ਪ੍ਰੈਜ਼ੈਂਸ ਦੇ ਵਿੱਚ ਜੁੜ ਚੁੱਕਿਆ, ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਦੇ ਉੱਤੇ ਅਦਭੁਤ ਤੇ ਮਹਾਨ ਕੰਮਾਂ ਨੂੰ ਕਰੇ। ਉਹਦਾ ਆਨਰ ਕਰਦਿਆਂ ਹੋਇਆਂ, ਉਹਦੇ ਆਂਗਣਾਂ ਦੇ ਵਿੱਚ ਪ੍ਰਵੇਸ਼ ਕਰਦੇ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਧੰਨਵਾਦ ਦੀਆਂ ਭੇਟਾਂ ਦੇ ਨਾਲ ਉਹਦੇ ਘਰ ਦੇ ਵਿੱਚ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪ੍ਰਵੇਸ਼ ਕਰਦਿਆਂ ਹੋਇਆਂ ਪਰਮੇਸ਼ਰ ਦਾ ਹਰ ਭਲਾਈ ਨੂੰ ਯਾਦ ਕਰਦਿਆਂ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ। ਉਹਦੀ ਹਰ ਦਇਆ, ਉਹਦੀ ਹਰ ਕਰੁਣਾ ਨੂੰ ਯਾਦ ਕਰਦਿਆਂ ਹੋਇਆਂ ਹਰ ਇੱਕ ਉਹ ਜ਼ਿੰਦਾ ਗਵਾਹੀ ਜੀਵਿਤ ਪਰਮੇਸ਼ਰ ਨੇ ਜੋ ਤੁਹਾਡੀਆਂ ਲਾਈਫਾਂ ਦੇ ਉੱਤੇ ਦਿੱਤੀ ਆ, ਕਿਉਂਕਿ ਜੀਵਿਤ ਕੰਮ ਸਿਰਫ ਯਿਸੂ ਮਸੀਹ ਹੀ ਕਰ ਸਕਦੇ ਆ, ਕਿਉਂਕਿ ਉਹੀ ਇੱਕ ਸੱਚਾ ਤੇ ਜ਼ਿੰਦਾ ਪਰਮੇਸ਼ਰ ਆ, ਜੋ ਇੱਕ ਮਾਤਰ ਪਰਮੇਸ਼ਰ ਆ, ਜੋ ਮਾਰਿਆ ਗਿਆ, ਗਾੜਿਆ ਗਿਆ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਕਿਉਂਕਿ ਅਸੀਂ ਜਾਣਦੇ ਹਾਂ ਯਹੋਵਾ ਪਰਮੇਸ਼ਰ ਨੇ ਆਪਣੇ ਇਕਲੌਤੇ ਦੀ ਵੀ ਸਰਫਾ ਨਾ ਕੀਤਾ। ਉਸ ਨੇ ਉਸ ਪਿਤਾ ਪ੍ਰਭੂ ਯਿਸੂ ਮਸੀਹ ਨੂੰ ਸਾਡੇ ਮੁਕਤੀਦਾਤਾ, ਉਧਾਰਕਰਤਾ ਨੂੰ ਇਸ ਧਰਤੀ ਦੇ ਉੱਤੇ ਭੇਜਿਆ ਤਾਂ ਕਿ ਅਸੀਂ ਨਜਾਤ ਪਾਈਏ, ਅਸੀਂ ਜੀਵਨ ਪਾਈਏ, ਅਬਦੀ ਜੀਵਨ ਪਾਈਏ, ਸਾਡੇ ਪਾਪਾਂ ਤੋਂ ਅਸੀਂ ਆਜ਼ਾਦੀ ਪਾਈਏ, ਅਸੀਂ ਪਾਕ ਤੇ ਸਾਫ਼ ਹੋ ਸਕੀਏ। ਉਸ ਪਾਪ ਦੇ ਪਰਦੇ ਨੂੰ ਫਾੜਨ ਦੇ ਲਈ ਉਸ ਪਿਤਾ ਪ੍ਰਭੂ ਯਿਸੂ ਮਸੀਹ ਨੂੰ ਇਸ ਧਰਤੀ ਉੱਤੇ ਪਰਮੇਸ਼ਰ ਨੇ ਭੇਜਿਆ ਤਾਂ ਕਿ ਸਾਡਾ ਮਿਲਾਪ ਉਸ ਜੀਵਿਤ ਪਰਮੇਸ਼ਰ ਦੇ ਨਾਲ ਹੋ ਸਕੇ। ਸੋ ਉਸ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ, ਉਹਦੀਆਂ ਸਾਰੀਆਂ ਭਲਾਈਆਂ ਨੂੰ ਜੋ ਤੁਹਾਡੇ ਜੀਵਨਾਂ ਦੇ ਉੱਤੇ ਕਰਦਾ, ਆਤਮਿਕ, ਦੁਨਿਆਵਿਕ, ਹਰ ਇੱਕ ਤਰ੍ਹਾਂ ਦੀ ਭਲਾਈ ਜੋ ਤੁਹਾਡੀ ਜ਼ਿੰਦਗੀ ਦੇ ਉੱਤੇ ਤੁਹਾਨੂੰ ਦਿਖਾਉਂਦਾ, ਤੁਹਾਡੀਆਂ ਜ਼ਿੰਦਗੀਆਂ ਚੋਂ ਬੰਦ ਦਰਵਾਜ਼ਿਆਂ ਨੂੰ ਖੋਲ੍ਹਦਾ, ਆਪਣੇ ਦਾਨਾਂ ਤੇ ਵਰਦਾਨਾਂ ਦੇ ਨਾਲ ਭਰਦਾ, ਆਪਣੀ ਆਤਮਾ, ਆਪਣੀ ਸਾਮਰਥ ਦੇ ਨਾਲ ਤੁਹਾਨੂੰ ਭਰ ਕੇ ਹਰ ਰੋਜ਼ ਅੰਸ਼ ਅੰਸ਼ ਕਰਕੇ ਤੁਹਾਨੂੰ ਪਰਮੇਸ਼ਰ ਤੁਹਾਨੂੰ ਵਧਾਉਂਦਾ, ਤੁਹਾਨੂੰ ਫਲਵੰਤ ਕਰਦਾ, ਉਕਾਬਾਂ ਦੀ ਤਰ੍ਹਾਂ ਇੱਕ ਨਵਾਂ ਬਲ ਦੇ ਕੇ ਤੁਹਾਨੂੰ ਉੱਚਾ ਉਠਾਉਂਦਾ, ਤੁਹਾਨੂੰ ਉਡਾਉਂਦਾ, ਉੱਚੀਆਂ ਥਾਵਾਂ ਦੇ ਉੱਤੇ ਤੁਹਾਨੂੰ ਬਿਠਾਉਂਦਾ। ਉਸ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਤੁਹਾਡਾ ਦਿਲ, ਦਿਮਾਗ, ਹਾਲਾਤ, ਰਿਸ਼ਤੇ, ਨਾਤੇ, ਡੈਵਲ, ਉਹਦੀਆਂ ਪਲੈਨਿੰਗਸ ਤੁਹਾਨੂੰ ਕੀ ਕਹਿ ਰਹੀਆਂ, ਕੋਈ ਮਾਇਨੇ ਨਹੀਂ ਰੱਖਦਾ। ਜਿਹਦੀ ਪ੍ਰੈਜ਼ੈਂਸ ਦੇ ਵਿੱਚ ਤੁਸੀਂ ਆ ਚੁੱਕੇ ਹੋ, ਅੱਜ ਪਰਮੇਸ਼ਰ ਤੁਹਾਨੂੰ ਸੇਵ ਨਹੀਂ ਛੱਡੇਗਾ। ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਾ ਹੈ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦਿਆਂ ਹੋਇਆਂ, ਕਿਉਂਕਿ ਆਪਣਾ ਬੈਸਟ ਸੀਡ ਤੁਸੀਂ ਪਰਮੇਸ਼ਰ ਦੀ ਲੈ ਕੇ ਆਉਂਦੇ ਆ। ਇਹ ਪਹਿਲਾ ਸਮਾਂ ਪਰਮੇਸ਼ਰ ਦਾ ਵਾ। ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹਾਂ ਪਰਮੇਸ਼ਰ ਨੂੰ ਕਹੋ ਕਿ ਪਿਤਾ, ਤੇਰੀ ਇਸ ਦਇਆ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ, ਮੈਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਮੈਂ ਤੇਰੀ ਉਡੀਕ ਵਿੱਚ ਹਾਂ ਪਰਮੇਸ਼ਰ। ਮੈਂ ਆਪਣੀ ਕੋਠੜੀ ਦੇ ਦਰਵਾਜ਼ਿਆਂ ਨੂੰ ਬੰਦ ਕਰਕੇ ਪਰਮੇਸ਼ਰ, ਗੁਪਤ ਦੇ ਵਿੱਚ ਪਰਮੇਸ਼ਰ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਪਰਮੇਸ਼ਰ। ਖੁਦਾਵੰਦ, ਅੱਜ ਤੂੰ ਮੇਰੀਆਂ ਪ੍ਰਾਰਥਨਾਵਾਂ ਨੂੰ ਸੁਣ ਖੁਦਾਵੰਦ, ਮੇਰੀ ਦੁਹਾਈ ਦੇ ਉੱਤੇ ਕੰਨ ਲਾ ਖੁਦਾਵੰਦ ਖੁਦਾ, ਮੈਨੂੰ ਬਰਕਤ ਦੇ, ਮੈਨੂੰ ਬਲੈਸ ਕਰ, ਮੇਰੇ ਉੱਤੇ ਅਨੁਗ੍ਰਹਿ ਕਰ, ਮੇਰੇ ਉੱਤੇ ਦਇਆ ਕਰ ਸਾਮਰਥੀ ਪਰਮੇਸ਼ਰ, ਮੈਨੂੰ ਆਪਣੇ ਜਲਾਲ ਦੇ ਨਾਲ ਭਰ ਖੁਦਾਵੰਦ ਖੁਦਾ। ਤੇਰੀ ਦਇਆ, ਤੇਰੀ ਕਿਰਪਾ ਪਰਮੇਸ਼ਰ, ਤੇਰੀ ਮੁਕਤੀ ਮੇਰੇ ਪਰਿਵਾਰ ਦੇ, ਮੇਰੇ ਘਰਾਣੇ ਦੇ ਉੱਤੇ ਆਵੇ ਖੁਦਾਵੰਦ ਖੁਦਾ। ਅੱਜ ਆਪਣੀ ਸਹਾਇਤਾ ਭਰੇ ਹੱਥ ਦੇ ਨਾਲ ਸਾਨੂੰ ਛੂ ਲੈ ਖੁਦਾਇਆ, ਤਾਂ ਕਿ ਜਦ ਤੂੰ ਸਹਾਇਤਾ ਕਰੇ ਪਰਮੇਸ਼ਰ, ਸਾਰੇ ਬੰਦ ਦਰਵਾਜ਼ੇ ਖੁੱਲ ਜਾਂਦੇ ਪਿਤਾ, ਸਾਰੇ ਬੰਧਨ ਤੂੰ ਤੋੜਦਾ ਖੁਦਾਵੰਦ, ਸਾਰੇ ਕਰਜ਼ ਤੂੰ ਤੋੜਦਾ ਖੁਦਾਵੰਦ ਖੁਦਾ, ਸਾਰੀਆਂ ਬਿਮਾਰੀਆਂ ਨੂੰ ਤੂੰ ਨਾਸ਼ ਕਰਦਾ ਪਰਮੇਸ਼ਰ। ਤੂੰ ਸਾਰੇ ਖੁਦਾਵੰਦ ਖੁਦਾ ਮਾਰਗਾਂ ਦੇ ਉੱਤੇ ਤੂੰ ਸਾਡੀ ਅਗਵਾਈ ਕਰਦਾ ਸਾਮਰਥੀ ਪਰਮੇਸ਼ਰ। ਔਰ ਲਾਰਡ, ਮੈਂ ਵਿਸ਼ਵਾਸ ਕਰਦਾ ਅੱਜ ਤੇਰੀ ਸਹਾਇਤਾ ਭਰਿਆ ਹੱਥ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇਗਾ। ਅੱਜ ਤੇਰੀ ਸਹਾਇਤਾ ਭਰਿਆ ਹੱਥ ਪਰਮੇਸ਼ਰ ਮੇਰੇ ਬੱਚਿਆਂ ਦੇ ਉੱਤੇ ਕਾਰਿਆ ਕਰੇਗਾ, ਮੇਰੀ ਮੈਰਿਡ ਲਾਈਫ ਦੇ ਉੱਤੇ, ਮੇਰੇ ਗਰਭ ਦੇ ਉੱਤੇ, ਮੇਰੇ ਫਾਈਨੈਂਸ ਦੇ ਉੱਤੇ, ਮੇਰੇ ਬਿਜ਼ਨਸ ਦੇ ਉੱਤੇ ਪਰਮੇਸ਼ਰ ਤੂੰ ਮੇਰੀ ਸਹਾਇਤਾ ਕਰੇਗਾ, ਮੇਰੇ ਉੱਤੇ ਦਇਆ ਕਰੇਗਾ, ਕਰੁਣਾ ਕਰੇਗਾ ਪਰਮੇਸ਼ਰ। ਆਪਣੇ ਜੀਵਿਤ ਹੱਥ ਨੂੰ ਵਧਾ ਔਰ ਮੇਰੀ ਸਹਾਇਤਾ ਭੇਜ, ਜਿਸ ਤਰ੍ਹਾਂ ਤੂੰ ਇਜ਼ਰਾਈਲੀਆਂ ਦੇ ਲਈ ਆਪਣੀ ਹਰ ਵਕਤ ਜਦ ਵੀ ਉਹਨਾਂ ਨੇ ਤੈਨੂੰ ਪੁਕਾਰਿਆ ਪਰਮੇਸ਼ਰ, ਤੂੰ ਆਪਣੀ ਸਹਾਇਤਾ ਨੂੰ ਭੇਜਿਆ ਖੁਦਾਵੰਦ ਖੁਦਾ। ਅੱਜ ਵੀ ਤੂੰ ਹੀ ਸੱਚਾ ਤੇ ਜ਼ਿੰਦਾ ਪਰਮੇਸ਼ਰ ਆ ਲਾਰਡ ਖੁਦਾਵੰਦ ਖੁਦਾ। ਤੂੰ ਕਦੀ ਨਾ ਸੌਣ ਵਾਲਾ, ਕਦੀ ਨਾ ਉਂਘਲਾਉਣ ਵਾਲਾ ਪਰਮੇਸ਼ਰ ਆ ਖੁਦਾਵੰਦ। ਤੂੰ ਆਪਣੇ ਹੱਥਾਂ ਦੀਆਂ ਹਥੇਲੀਆਂ ਦੇ ਉੱਤੇ ਪਰਮੇਸ਼ਰ ਤੂੰ ਤੂੰ ਮੇਰੇ ਖੁਦਾਵੰਦ ਖੁਦਾ, ਤੂੰ ਮੈਨੂੰ ਬਰਕਤ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰਦ। ਜੋ ਤੂੰ ਬਰਕਤਾਂ ਅਬਰਾਹਮ ਦੀ ਲਾਈਫ ਦੇ ਉੱਤੇ ਦਿੱਤੀਆਂ ਪਿਤਾ ਖੁਦਾਵੰਦ, ਅੱਜ ਉਹੀ ਬਰਕਤਾਂ ਮੇਰੀ ਲਾਈਫ ਦੇ ਉੱਤੇ ਆਉਣ ਖੁਦਾਵੰਦ ਖੁਦਾ, ਉਹੀ ਤੇਰੇ ਵਾਅਦੇ ਪਰਮੇਸ਼ਰ ਮੇਰੇ ਜੀਵਨ ਦੇ ਉੱਤੇ ਪੂਰੇ ਹੋਣ ਪਿਤਾ। ਤੂੰ ਮੈਨੂੰ ਮਲਟੀਪਲਾਈ ਕਰ ਖੁਦਾਵੰਦ ਖੁਦਾ, ਅੱਜ ਤੂੰ ਮੈਨੂੰ ਬਲੈਸ ਕਰ ਸਾਮਰਥੀ ਪਰਮੇਸ਼ਰ। ਖੁਦਾਵੰਦ, ਮੈਂ ਯਿਸੂ ਮਸੀਹ ਦੇ ਨਾਮ 'ਚ ਪ੍ਰਾਰਥਨਾ ਕਰਦੀ ਲਾਰਡ, ਜਿੰਨੇ ਜਨ ਅੱਜ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਪਣਾ ਪਹਿਲਾ ਸਮੇਂ ਦਾ ਪਹਿਲਾ ਫਲ ਪਰਮੇਸ਼ਰ, ਆਪਣਾ ਬੈਸਟ ਸਮਾਂ ਤੈਨੂੰ ਦੇ ਰਿਹਾ ਖੁਦਾਵੰਦ, ਅੱਜ ਆਪਣੀ ਲਾਈਫ ਦੇ ਉੱਤੇ ਬੈਸਟ ਚੀਜ਼ਾਂ ਨੂੰ ਦੇਖਣ ਖੁਦਾਵੰਦ ਖੁਦਾ। ਖੁਦਾਵੰਦ ਖੁਦਾ, ਬਚਿਆ ਚੁੱਕਿਆ ਨਾ ਦਾ ਨਾ ਹੋਵੇ ਪਰਮੇਸ਼ਰ, ਬੈਸਟ ਤੋਂ ਬੈਸਟ ਚੀਜ਼ਾਂ ਦੇ ਨਾਲ ਇਹਨਾਂ ਨੂੰ ਬਲੈਸ ਕਰ, ਇਹਨਾਂ ਨੂੰ ਬਰਕਤ ਦੇ, ਇਹਨਾਂ ਤੇ ਅਨੁਗ੍ਰਹਿ ਦੇ ਪਿਤਾ। ਇਹਨਾਂ ਦੇ ਜੀਵਨਾਂ ਦੇ ਉੱਤੇ ਤੇਰਾ ਆਤਮਾ ਕਾਰਿਆ ਕਰੇ, ਤੇਰੀ ਸਾਮਰਥ ਉਤਰੇ ਪਰਮੇਸ਼ਰ ਖੁਦਾਵੰਦ ਖੁਦਾ। ਤੇਰਾ ਪਾਕ ਰੂਹ ਪਰਮੇਸ਼ਰ ਜੋ ਇੱਕ ਗੁਪਤ ਵਿੱਚ ਪ੍ਰਾਰਥਨਾ ਕਰਦੇ ਪਿਤਾ, ਇਹ ਪਬਲਿਕ ਹੀ ਪਰਮੇਸ਼ਰ ਰਿਵਾਰਡ ਨੂੰ ਪਾਉਣ ਤੇਰੇ ਜੀਵਿਤ ਨਾਮ ਵਿੱਚ ਪਰਮੇਸ਼ਰ। ਇਹ ਚਮਕਣ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਿਆ ਦੇ ਨਾਈ ਦਿਨੋ ਦਿਨ ਵੱਧਦਾ ਜਾਂਦਾ ਪਰਮੇਸ਼ਰ। ਇਹਨਾਂ ਦੇ ਫਲ ਕਦੀ ਕੱਚੇ ਨਾ ਝੜਨ ਖੁਦਾਵੰਦ ਖੁਦਾ। ਇਹ ਬਿਰਛ ਬਣ ਜਾਣ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ ਹੋਇਆ, ਜੋ ਰੁੱਤ ਸਿਰ ਆਪਣਾ ਫਲ ਦਿੰਦੇ, ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ ਪਰਮੇਸ਼ਰ ਖੁਦਾਵੰਦ। ਜਿੱਥੇ ਜਿੱਥੇ ਸ਼ੈਤਾਨ ਨੇ ਇਹਨਾਂ ਨੂੰ ਬਾਂਝ ਕੀਤਾ ਪਿਤਾ, ਅੱਜ ਇਹ ਫਲਦਾਰ ਹੋ ਜਾਣ ਪਿਤਾ। ਇਹਨਾਂ ਦੇ ਫਲ ਪਰਮੇਸ਼ਰ ਅੱਜ ਕਦੀ ਕੱਚੇ ਨਾ ਝੜਨ, ਇਹਨਾਂ ਦੀ ਲਾਈਫ ਚੋਂ, ਇਹਨਾਂ ਦੇ ਬੱਚਿਆਂ ਚੋਂ, ਇਹਨਾਂ ਦੇ ਫਾਈਨੈਂਸ ਚੋਂ, ਇਹਨਾਂ ਦੇ ਗਰਭ ਚੋਂ, ਇਹਨਾਂ ਦੀ ਹੈਲਥ ਚੋਂ, ਇਹਨਾਂ ਦੀ ਲਾਈਫ ਦੇ ਕਿਸੇ ਵੀ ਹਿੱਸੇ ਵਿੱਚੋਂ ਪਰਮੇਸ਼ਰ ਕਦੀ ਕੋਈ ਫਲ ਕੱਚਾ ਨਾ ਝੜੇ ਪਰਮੇਸ਼ਰ ਖੁਦਾਵੰਦ। ਇਹ ਹਰੇ ਤੇ ਭਰੇ ਹੋ ਜਾਣ, ਇਹ ਰਸ ਭਰੇ ਹੋ ਜਾਣ ਪਰਮੇਸ਼ਰ, ਇਹ ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣ ਜਾਣ ਪਰਮੇਸ਼ਰ। ਇਹ ਖੁਦਾਵੰਦ ਸੋਤਾ ਬਣ ਜਾਣ ਜੀਵਨ ਜਲ ਦਾ ਪਰਮੇਸ਼ਰ ਖੁਦਾਵੰਦ ਖੁਦਾ, ਬਹੁਤਿਆਂ ਨੂੰ ਬਚਾਉਣ ਦਾ ਇੱਕ ਕਾਰਨ ਬਣ ਜਾਣ ਖੁਦਾਵੰਦ ਖੁਦਾ।
ਅੱਜ ਤੇਰਾ ਗ੍ਰੇਸ ਇਹਨਾਂ ਨੇ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਆਵੇ ਪਰਮੇਸ਼ਰ, ਤੇਰੀ ਦਇਆ ਇਹਨਾਂ ਦੇ ਉੱਤੇ ਆਵੇ ਖੁਦਾਵੰਦ ਖੁਦਾ। ਤੂੰ ਕਿਹਾ ਧਰਮੀ ਦਾ ਵੰਸ਼ ਬਚਾਇਆ ਜਾਏਗਾ ਪਰਮੇਸ਼ਰ। ਅੱਜ ਇਹ ਖੁਦ ਬਚਣ ਪਰਮੇਸ਼ਰ, ਤੇਰੀ ਦਇਆ ਇਹਨਾਂ ਤੇ ਆਵੇ। ਅਰੇ ਬਹੁਤਿਆਂ ਦੇ ਲਈ ਪਰਮੇਸ਼ਰ ਬਚਾਉਣ ਦਾ, ਆਪਣੇ ਘਰਾਣੇ ਨੂੰ ਬਚਾਉਣ ਦਾ ਕਾਰਨ ਬਣ ਜਾਣ ਸਭ ਸ਼ਕਤੀਮਾਨ ਪਰਮੇਸ਼ਰ। ਇਹਨਾਂ ਤੇ ਦਇਆ ਕਰ, ਕਰੁਣਾ ਕਰ ਸਭ ਸ਼ਕਤੀਮਾਨ ਪਰਮੇਸ਼ਰ। ਖੁਦਾਇਆ, ਹਰ ਹਥਿਆਰ ਜੋ ਇਹਨਾਂ ਦੀ ਹਾਨੀ ਦੇ ਲਈ ਪਿਤਾ ਤੇਰੇ ਜੀਵਿਤ ਨਾਮ ਵਿੱਚੋਂ ਟੁੱਟ ਜਾਣ ਖੁਦਾਵੰਦ ਖੁਦਾ। ਹਰ ਸਾਰੇ ਵੈਰੀ ਦੇ ਹਥਿਆਰ ਟੁੱਟਣ ਤੇਰੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ। ਤੇਰਾ ਆਤਮਾ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ। ਇਹਨਾਂ ਨੂੰ ਮੈਂ ਬਲੈਸ ਕਰਦੀ ਹਾਂ, ਮੈਂ ਆਸ਼ੀਸ਼ਿਤ ਘੋਸ਼ਿਤ ਕਰਦੀ ਪਰਮੇਸ਼ਰ। ਅੱਜ ਇਹ ਜਿੰਨੇ ਕੰਮ ਕਰਨਗੇ ਉਹਨਾਂ ਤੇ ਫਲਵੰਤ ਹੋਣਗੇ ਪਿਤਾ। ਸੱਚਮੁੱਚ ਤੇਰੀ ਦਇਆ ਨੂੰ ਅੱਜ ਇਹ ਦੇਖਣ ਖੁਦਾਵੰਦ ਖੁਦਾ। ਤੂੰ ਖੁਦਾਵੰਦ ਖੁਦਾ, ਤੂੰ ਮੁਕਤੀਦਾਤਾ, ਤੂੰ ਉਧਾਰ ਕਰਤਾ, ਸਾਮਰਥੀ ਪਰਮੇਸ਼ਰ ਹੈ ਲਾਰਡ। ਇਹਨਾਂ ਨੂੰ ਮੈਂ ਬਲੈਸ ਕਰਦੀ ਹਾਂ। ਸਭ ਜਨ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰੋ। ਪਰਮੇਸ਼ਰ ਦੇ ਅੱਗੇ ਦਇਆ ਕਰੇ, ਮੰਗੋ ਕਿ ਪਰਮੇਸ਼ਰ ਤੂੰ ਆਪਣੀ ਦਇਆ ਕਰ ਖੁਦਾਵੰਦ, ਮੈਨੂੰ ਜੀਵਿਤ ਵਚਨ ਦੇ ਨਾਲ ਜੋੜ ਖੁਦਾਵੰਦ ਖੁਦਾ, ਮੈਨੂੰ ਜੀਵਿਤ ਵਿਵੇਕ ਦੇ, ਸ਼ੁੱਧ ਮਨ ਦੇ, ਤਾਂ ਕਿ ਮੈਂ ਤੇਰੇ ਵਚਨ ਦੇ ਉੱਤੇ ਮਨਨ ਕਰ ਸਕਾਂ ਔਰ ਮੈਂ ਤੇਰੀਆਂ ਭਲਾਈਆਂ ਨੂੰ ਖੁਦਾਵੰਦ ਦੇਖ ਸਕਾਂ। ਆਪਣੇ ਵਚਨ ਨੂੰ ਭੇਜ ਕੇ ਮੈਨੂੰ ਚੰਗਿਆ ਕਰ ਖੁਦਾਵੰਦ, ਤਾਂ ਕਿ ਮੈਂ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚ ਸਕਾਂ ਪਿਤਾ, ਕਿਉਂਕਿ ਤੇਰਾ ਵਚਨ ਮੈਨੂੰ ਬੁੱਧੀ ਦਿੰਦਾ, ਮੈਨੂੰ ਗਿਆਨ ਦਿੰਦਾ, ਮੇਰੇ ਮਾਰਗਾਂ ਤੇ ਮੇਰੀ ਅਗਵਾਈ ਕਰਦਾ ਪਰਮੇਸ਼ਰ, ਮੇਰੀਆਂ ਮੂਰਖਤਾਈਆਂ ਨੂੰ ਬੁੱਧੀਮਾਨੀ ਵਿੱਚ ਬਦਲਦਾ ਪਿਤਾ, ਜਦ ਜਦ ਤੂੰ ਆਪਣੇ ਵਚਨ ਨੂੰ ਭੇਜਦਾ ਖੁਦਾਵੰਦ। ਪਵਿੱਤਰ ਆਤਮਾ, ਅਸੀਂ ਤੁਹਾਡਾ ਆਨਰ ਕਰਦੇ ਹਾਂ, ਸਵਾਗਤ ਕਰਦੇ ਵਚਨ ਦੇ ਸਮੇਂ ਪਰਮੇਸ਼ਰ। ਤੂੰ ਆਪਣੇ ਲੋਕਾਂ ਨੂੰ ਟੱਚ ਕਰ, ਇਹਨਾਂ ਦੀ ਬੁੱਧੀ ਨੂੰ ਟੱਚ ਕਰ ਪਰਮੇਸ਼ਰ, ਇਹਨਾਂ ਦੀ ਬੁੱਧੀ ਦੇ ਉੱਤੇ ਪਰਮੇਸ਼ਰ ਆਪਣਾ ਕੰਟਰੋਲ ਤੇ ਕਬਜ਼ਾ ਕਰੋ ਅੱਜ ਦੇ ਵਚਨ ਦੇ ਦੁਆਰਾ ਪਿਤਾ। ਇਹ ਬਹੁਤ ਸਾਰੇ ਲੋਕ ਪਿਤਾ ਆਸ਼ੀਸ਼ਿਤ ਹੋਣ, ਬਰਕਤ ਪਾਉਣ ਔਰ ਤੇਰੀ ਨਾਮ ਦੀ ਮਹਿਮਾ ਨੂੰ ਇੱਕ ਕਰਨ ਸਭ ਸ਼ਕਤੀਮਾਨ ਪਰਮੇਸ਼ਰ। ਸੋ ਸਭ ਜਨ ਅੱਜ ਦੀ ਇਸ ਵਚਨ ਦੇ ਨੂੰ ਮੇਰੇ ਨਾਲ ਪਿੱਛੇ ਇੱਕ ਮਨ ਹੋ ਕੇ ਬੋਲਣਾ। ਹਾਲੇਲੂਇਆ। ਹੇ ਯਹੋਵਾ, ਤੇਰੀ ਸਮਰੱਥਾ ਵਿੱਚ ਪਾਤਸ਼ਾਹ ਆਨੰਦ ਹੋਵੇਗਾ ਤੇ ਤੇਰੇ ਬਚਾਓ ਵਿੱਚੋਂ ਕਿੱਡਕ ਮਗਨ ਹੋਵੇਗਾ। ਤੈਂ ਉਹਦਾ ਮਨੋਰਥ ਪੂਰਾ ਕੀਤਾ ਹੈ ਤੇ ਉਹਦੇ ਬੁੱਲ੍ਹਾਂ ਦੀ ਬੇਨਤੀ ਨੂੰ ਤੂੰ ਰੋਕਿਆ ਨਹੀਂ। ਭਲਾਈ ਦੀਆਂ ਬਰਕਤਾਂ ਨਾਲ ਤੂੰ ਉਹਨੂੰ ਅਗਲਵਾਂਡੀ ਮਿਲਦਾ ਹੈ। ਤੈਂ ਕੁੰਦਨ ਸੋਨੇ ਦਾ ਮੁਕਟ ਉਹਦੇ ਸਿਰ ਉੱਤੇ ਰੱਖਿਆ ਹੈ। ਉਹਨੇ ਤੇਤੋਂ ਜੀਵਨ ਮੰਗਿਆ ਹੈ ਅਰ ਤੈਂ ਉਹਨੂੰ ਦੇ ਦਿੱਤਾ, ਸਗੋਂ ਅਨੰਤ ਕਾਲ ਤੀਕ ਉਮਰ ਦਾ ਵਾਧਾ ਵੀ। ਤੇਰੇ ਬਚਾਓ ਦੇ ਕਾਰਨ ਉਹਦਾ ਪ੍ਰਤਾਪ ਵੱਡਾ ਹੈ। ਤੇਜ ਅਤੇ ਉਪਮਾ ਤੂੰ ਉਹਦੇ ਉੱਤੇ ਰੱਖਦਾ ਹੈ। ਤੂੰ ਤਾਂ ਉਹਨੂੰ ਸਦਾ ਲਈ ਬਰਕਤਾਂ ਦਾ ਕਾਰਨ ਠਹਿਰਾਉਂਦਾ ਹੈ। ਤੂੰ ਉਹਨੂੰ ਆਪਣੀ ਹਜ਼ੂਰੀ ਦੇ ਆਨੰਦ ਨਾਲ ਮਗਨ ਕਰਦਾ ਹੈ। ਇਸ ਲਈ ਇਸ ਲਈ ਭਾਈ ਪਾਤਸ਼ਾਹ ਯਹੋਵਾ ਉੱਤੇ ਭਰੋਸਾ ਰੱਖਦਾ ਹੈ ਅਤੇ ਅਤਿ ਮਹਾਨ ਦੀ ਦਇਆ ਨਾਲ ਉਹ ਕਦੇ ਨਾ ਡੋਲੇਗਾ। ਤੇਰਾ ਹੱਥ ਤੇਰੇ ਸਾਰੇ ਵੈਰੀਆਂ ਨੂੰ ਟੋਲ ਕੇ ਕੱਢੇਗਾ, ਤੇਰਾ ਸੱਜਾ ਹੱਥ ਤੇਰੇ ਦੁਸ਼ਮਣਾਂ ਨੂੰ ਟੋਲ ਲਵੇਗਾ। ਤੂੰ ਆਪਣੀ ਹਜ਼ੂਰੀ ਦੇ ਵੇਲੇ ਜਿਉਂਦਾ ਉਹਨਾਂ ਨੂੰ ਅੱਗ ਦੇ ਤੰਦੂਰ ਵਿੱਚ ਪਾਵੇਂਗਾ। ਯਹੋਵਾ ਉਹਨਾਂ ਨੇ ਆਪਣੇ ਕ੍ਰੋਧ ਦੇ ਨਾਲ ਨਿਗਲ ਜਾਵੇਗਾ।
ਅਤੇ ਅੱਗ ਉਹਨਾਂ ਨੂੰ ਭਖ ਲਵੇਗੀ। ਤੂੰ ਉਹਨਾਂ ਦਾ ਫਲ ਧਰਤੀ ਉੱਤੋਂ ਅਤੇ ਉਹਨਾਂ ਦੇ ਵੰਸ਼ ਆਦਮੀ ਦੇ ਵੰਸ਼ ਵਿੱਚੋਂ ਨਾਸ਼ ਕਰੇਂਗਾ, ਭਾਵੇਂ ਉਹਨਾਂ ਨੇ ਤੇਰੇ ਵਿਰੁੱਧ ਬੁਰਿਆਈ ਠਾਣੀ ਅਤੇ ਜੁਗਤ ਸੋਚੀ ਜਿਸ ਨੂੰ ਉਹ ਪੂਰਾ ਨਾ ਕਰ ਸਕੇ। ਤੂੰ ਉਹਨਾਂ ਦੀ ਪਿੱਠ ਆਪਣੀ ਵੱਲ ਮੋੜੇਂਗਾ, ਤੂੰ ਉਹਨਾਂ ਦੇ ਮੂੰਹ ਦੇ ਨਿਸ਼ਾਨੇ ਉੱਤੇ ਆਪਣਾ ਬਾਣ ਚਿੱਲੇ ਚੜ੍ਹਾ ਦੇਵੇਂਗਾ। ਹੇ ਯਹੋਵਾ, ਤੂੰ ਆਪਣੀ ਸਮਰੱਥਾ ਨਾਲ ਮਹਾਨ ਹੋ, ਅਸੀਂ ਗਾਉਂਦੇ ਹੋਏ ਤੇਰੀ ਸ਼ਕਤੀ ਦਾ ਜਸ ਕਰਾਂਗੇ। ਸਭ ਬੋਲੋ ਆਮੀਨ, ਆਮੀਨ। Hallelujah, thank you Jesus. ਸਾਮਰਥੀ ਪਰਮੇਸ਼ਰ, ਤੇਰੀ ਇਸ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦੇ ਅੱਜ ਦੇ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੋ। ਉਹਦੀਆਂ ਭਲਾਈਆਂ ਨੂੰ ਯਾਦ ਕਰਦੇ ਹੋਏ ਦਾ ਧੰਨਵਾਦ ਕਰੋ। ਅੱਜ ਦੀ ਇਸ ਵਚਨ ਦੇ ਲਈ ਪਰਮੇਸ਼ਰ ਨੂੰ ਕਹੋ ਕਿ ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਇਸ ਵਚਨ ਦੇ ਦੁਆਰਾ ਅੱਜ ਤੂੰ ਮੇਰੇ ਨਾਲ ਗੱਲ ਕੀਤੀ। ਪਰਮੇਸ਼ਰ ਖੁਦਾਵੰਦ, ਤੂੰ ਮੇਰੇ ਤੇ ਦਇਆ ਕੀਤੀ ਅੱਜ ਦੇ ਵਚਨ ਦੇ ਦੁਆਰਾ। ਪਰਮੇਸ਼ਰ, ਸੱਚਮੁੱਚ ਮੈਂ ਤੇਰੀ ਦਇਆ, ਤੇਰੀ ਕਰੁਣਾ ਨੂੰ ਦੇਖਿਆ ਪਿਤਾ। ਅੱਜ ਤੂੰ ਆਪਣੇ ਵਚਨ ਦੇ ਦੁਆਰਾ ਪਰਮੇਸ਼ਰ ਮੇਰੇ ਸਾਰੇ ਬੰਧਨਾਂ ਨੂੰ ਤੋੜੇਗਾ। ਮੈਂ ਵਿਸ਼ਵਾਸ ਕਰਦਾ ਅੱਜ ਦਾ ਵਚਨ ਖੁਦਾਵੰਦ ਮੇਰੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਆਵੇਗਾ। ਪਿਤਾ, ਤੂੰ ਸਾਰੇ ਕਰਜ਼ੇ, ਸ਼ਾਪ, ਬੰਧਨਾਂ ਨੂੰ ਤੋੜੇਗਾ। ਸਾਮਰਥੀ ਪਰਮੇਸ਼ਰ, ਅੱਜ ਦੇ ਤੇਰੇ ਵਚਨ ਦਾ ਅਸੀਂ ਆਨਰ ਕਰਦੇ ਹਾਂ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਅੱਜ ਦੇ ਇਸ ਵਚਨ ਦੇ ਲਈ ਪਰਮੇਸ਼ਰ, ਤੇਰੀ ਦਇਆ, ਤੇਰੀ ਕਰੁਣਾ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਸਰਬ ਸ਼ਕਤੀਮਾਨ ਪਰਮੇਸ਼ਰ, ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦੇ ਹਾਂ, ਗੈਰ ਜ਼ੁਬਾਨ 'ਚ ਕੁਝ ਚੰਦ ਮਿੰਟਾਂ ਦੇ ਲਈ ਅਸੀਂ ਪ੍ਰਾਰਥਨਾ ਕਰਾਂਗੇ ਔਰ ਪਵਿੱਤਰ ਆਤਮਾ ਨੂੰ ਕਹਾਂਗੇ, ਖੁਦਾਵੰਦ ਪਾਕ ਰੂਹ, ਮੈਨੂੰ ਆਪਣੀ ਫਾਇਰ ਦੇ ਨਾਲ ਭਰ ਦਿਓ, ਮੈਨੂੰ ਆਪਣੇ ਮਸਹ ਦੇ ਨਾਲ ਭਰ ਦਿਓ। ਖੁਦਾਵੰਦ ਖੁਦਾ, ਮੇਰੇ ਜੀਵਨ ਦੇ ਉੱਤੇ ਪਰਮੇਸ਼ਰ ਮੇਰਾ ਬ੍ਰਾਂਡ ਤੇਰਾ ਅਭਿਸ਼ੇਕ ਜਾਂ ਤੇਰੀ ਸਾਮਰਥ, ਤੇਰੀ ਫਾਇਰ ਪਰਮੇਸ਼ਰ, ਅੱਜ ਉਹੀ ਬ੍ਰਾਂਡ ਮੈਨੂੰ ਚਮਕਾਵੇਗਾ, ਮੈਨੂੰ ਅਗਲੇ ਲੈਵਲ ਤੇ ਲੈ ਕੇ ਜਾਵੇਗਾ, ਮੇਰੇ ਤੇ ਦਇਆ ਕਰੇਗਾ ਪਰਮੇਸ਼ਰ। ਮੇਰੇ ਬੁੱਲਾਂ ਦੀ ਬੇਨਤੀ ਨੂੰ ਤੂੰ ਰੋਕੇਗਾ ਨਹੀਂ ਖੁਦਾਵੰਦ ਖੁਦਾ। ਖੁਦਾਵੰਦ, ਅੱਜ ਤੂੰ ਮੇਰੀ ਬੇਨਤੀਆਂ, ਮੇਰੀਆਂ ਪ੍ਰਾਰਥਨਾ ਨੂੰ ਸੁਣ ਕੇ ਤੂੰ ਮੈਨੂੰ ਉੱਤਰ ਦੇਵੇਂਗਾ, ਤੂੰ ਆਪਣਾ ਸਵਰਗ ਮੇਰੇ ਲਈ ਖੋਲੇਗਾ ਸਾਮਰਥੀ ਪਰਮੇਸ਼ਰ। ਰਾਬਾ ਸ਼ਾਖਾ ਥਾ ਰਾਬਾਰਾ ਸ਼ੀਖਾ ਥਾ ਨਾਲਾ ਰਾਬਾਰਾ ਯਾਖਾ ਥਾ ਨਾਲਾ ਰਾਬਾਰਾ ਰੋਬੋਰੋ ਯੋਖੋ ਥੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੀਖਾ ਥਾ ਨਾਲਾ ਰਾਬਾ ਯਾਖਾ ਥਾ ਨਾਲਾ ਰਾਬਾਬਾ। ਇਹ ਸਾਮਰਥੀ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਤੇਰੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ। ਖੁਦਾਵੰਦ, ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਇਹਨਾਂ ਦੇ ਜੀਵਨ ਦੇ ਉੱਤੇ ਖੁਦਾਵੰਦ ਖੁਦਾ ਕਬਜ਼ਾ ਕਰਕੇ ਬੈਠਾ, ਉਹ ਸ਼ੈਤਾਨੀ ਆਤਮਾਵਾਂ ਪਰਮੇਸ਼ਰ ਜੋ ਇਹਨਾਂ ਦੇ ਜੀਵਨ ਦੇ ਉੱਤੇ ਕਬਜ਼ਾ ਕਰਕੇ ਬੈਠੀਆਂ ਪਰਮੇਸ਼ਰ ਖੁਦਾਵੰਦ, ਅੱਜ ਤੇਰੀ ਫਾਇਰ ਦੇ ਦੁਆਰਾ ਉਹ ਸਾਰੀਆਂ ਗੰਦੀਆਂ ਆਤਮਾਵਾਂ ਜੋ ਇਹਨਾਂ ਨੂੰ ਪਰਮੇਸ਼ਰ ਜੀਵਨ ਪਾਉਣ ਤੋਂ ਰੋਕਦੀਆਂ, ਅਬਦੀ ਜੀਵਨ ਪਾਉਣ ਤੋਂ ਰੋਕਦੀਆਂ ਖੁਦਾਵੰਦ ਖੁਦਾ, ਅੱਜ ਤੇਰੀ ਫਾਇਰ ਦੇ ਦੁਆਰਾ ਉਹ ਸਾਰੇ ਬੰਧਨ ਟੁੱਟ ਜਾਣ, ਉਹ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਇਹਨਾਂ ਦੀ ਲਾਈਫ ਚੋਂ ਆਊਟ ਹੋਣ, ਸਾਰੇ ਸ਼ਾਪ ਆਊਟ ਹੋਣ, ਕਰਜ਼ ਆਊਟ ਹੋਣ, ਬੰਧਨ ਟੁੱਟਣ, ਸ਼ਾਪ ਟੁੱਟਣ ਪਰਮੇਸ਼ਰ, ਵੈਰੀ ਦੀਆਂ ਸਾਰੀਆਂ ਯੋਜਨਾਵਾਂ ਨਾਸ਼ ਹੋ ਜਾਣ। ਪਵਿੱਤਰ ਆਤਮਾ, ਆਪਣੀ ਅੱਗ ਬਰਸਾ, ਅੱਗ ਬਰਸਾ, ਅੱਗ ਬਰਸਾ, ਇੱਕ ਇੱਕ ਜਨ ਦੇ ਉੱਤੇ ਤੇਰੀ ਫਾਇਰ ਉਤਰੇ। ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਹੋਏ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰੋ ਕਿ ਪਵਿੱਤਰ ਆਤਮਾ ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਖੁਦਾਵੰਦ ਖੁਦਾ, ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ, ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਮੈਨੂੰ ਅਬਦੀ ਜੀਵਨ ਪਾਉਣ ਤੋਂ ਰੋਕਦਾ, ਹਮੇਸ਼ਾ ਦਾ ਜੀਵਨ ਲੈਣ ਤੋਂ ਰੋਕਦਾ। ਖੁਦਾਵੰਦ ਖੁਦਾ, ਹਰ ਉਹ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ। ਹਰ ਸ਼ੈਤਾਨ ਦੀ ਯੋਜਨਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਪਰਮੇਸ਼ਰ, ਤੇਰੇ ਤੇਰੇ ਜੀਵਿਤ ਨਾਮ ਵਿੱਚ ਸ਼ੈਤਾਨ ਦੀਆਂ ਸਾਰੀਆਂ ਬੰਧਨਾਂ ਨੂੰ ਅਸੀਂ ਤੋੜਦੇ ਹਾਂ, ਚਾਹੇ ਪਰਮੇਸ਼ਰ ਬਿਮਾਰੀ ਦੇ ਰੂਪ 'ਚ ਸਾਨੂੰ ਦਿੱਤੀਆਂ, ਜਾਦੂ ਟੋਣੇ ਦੇ ਰੂਪ 'ਚ ਦਿੱਤੀਆਂ, ਕਰਜ਼ੇ ਦੇ ਰੂਪ 'ਚ ਦਿੱਤੀਆਂ, ਸ਼ਾਪ ਦੇ ਰੂਪ 'ਚ ਦਿੱਤੀਆਂ। ਪਰਮੇਸ਼ਰ, ਹਰ ਇੱਕ ਉਹ ਆਤਮਾ ਪਰਮੇਸ਼ਰ ਉਸ ਜੋ ਮੇਰੇ ਅਬਦੀ ਜੀਵਨ ਨੂੰ ਰੋਕ ਕੇ ਬੈਠਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਸਾਮਰਥੀ ਪਰਮੇਸ਼ਰ। ਔਰ ਲਾਰਡ ਖੁਦਾਵੰਦ ਖੁਦਾ, ਮੈਂ ਡਿਕਲੇਅਰ ਕਰਦੀ ਹਾਂ ਪਰਮੇਸ਼ਰ, ਇਹ ਅਬਦੀ ਜੀਵਨ ਪਾਉਣਗੇ, ਬਹੁਤ ਆਇਤ ਦਾ ਅਬਦੀ ਜੀਵਨ ਪਾਉਣਗੇ। ਖੁਦਾਵੰਦ ਖੁਦਾ, ਤੇਰਾ ਉਧਾਰ ਤੇਰੇ ਲੋਕਾਂ ਤੇ ਆਵੇ ਪਰਮੇਸ਼ਰ, ਤੇਰੀ ਸਾਲਵੇਸ਼ਨ ਤੇਰੇ ਲੋਕਾਂ, ਇਹਨਾਂ ਦੇ ਘਰਾਂ, ਇਹਨਾਂ ਦੇ ਪਰਿਵਾਰਾਂ ਦੇ ਉੱਤੇ ਆਵੇ ਪਰਮੇਸ਼ਰ। ਰਾਈਟ now ਤੇਰਾ ਉਧਾਰ ਇਹ ਦੇਖਣ ਇਹਨਾਂ ਦੇ ਘਰ, ਇਹਨਾਂ ਦੇ ਪਰਿਵਾਰ ਸਾਮਰਥੀ ਪਰਮੇਸ਼ਰ। ਖੁਦਾਵੰਦ ਖੁਦਾ, ਤੇਰੀ ਦਇਆ ਇਹਨਾਂ ਨੂੰ ਘੇਰ ਲਵੇ। ਔਰ ਮੈਂ ਪ੍ਰਾਰਥਨਾ ਕਰਦੀ, ਹਰ ਜਾਦੂ ਟੋਣਾ ਜਿਹਨਾਂ ਦੀ ਲਾਈਫ ਦੇ ਉੱਤੇ ਅਟੈਕ ਕਰਦਾ, ਹਰ ਇੱਕ ਉਹ ਆਤਮਾ ਜੋ ਸੁਪਨਿਆਂ ਦੇ ਦੁਆਰਾ ਇਹਨਾਂ ਦੀ ਲਾਈਫ ਦੇ ਉੱਤੇ ਅਟੈਕ ਕਰਦਾ, ਉਸ ਉੱਤੇ ਖੁਦਾਵੰਦ ਖੁਦਾ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਐ devil, I command you in the name of Jesus, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਛੱਡ ਔਰ ਨਿਕਲ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Out in the name of Jesus. ਪਵਿੱਤਰ ਆਤਮਾ ਦੀ ਅੱਗ ਤੇਰੇ ਤੇ ਉਤਰੇ ਰਾਈਟ now. Holi ghost the fire ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਲਾਰਡ, ਤੇਰੀ ਦਇਆ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ। ਖੁਦਾਵੰਦ, ਹਰ ਇੱਕ ਉਹ ਆਤਮਾ ਜੋ ਇਹਨਾਂ ਦੇ ਬੱਚਿਆਂ ਦੇ ਖਿਲਾਫ ਆ ਪਰਮੇਸ਼ਰ, ਇਹਨਾਂ ਦੀ ਬੋਲੀਆਂ ਨੂੰ ਅਲੱਗ-ਅਲੱਗ ਕਰਦਾ ਪਰਮੇਸ਼ਰ, ਹਰ ਕਲੇਸ਼ ਜੋ ਇਹਨਾਂ ਦੇ ਘਰ ਪਰਿਵਾਰ ਦੇ ਵਿੱਚ ਕਾਰਿਆ ਕਰਦਾ, ਹਰ ਕਪਲ ਦੇ ਵਿੱਚ ਕਾਰਿਆ ਕਰਦੇ, ਬੱਚੇ ਔਰ ਮਾਤਾ ਪਿਤਾ ਦੇ ਵਿੱਚ, ਫੈਮਿਲੀ ਵਿੱਚ ਕਾਰਿਆ ਕਰਦਾ ਪਿਤਾ, ਹਰ ਇੱਕ ਕਲੇਸ਼ ਦੀ ਆਤਮਾ ਦੇ ਉੱਤੇ, ਲੜਾਈਆਂ ਝਗੜਿਆਂ ਦੀ ਆਤਮਾ ਦੇ ਉੱਤੇ, ਬੋਲੀਆਂ ਨੂੰ ਅਲੱਗ ਕਰਨ ਵਾਲੀ ਆਤਮਾ ਦੇ ਉੱਤੇ ਖੁਦਾਵੰਦ ਖੁਦਾ ਤੇਰੀ ਅੱਗ ਉਤਰੇ, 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 ਅੱਗ ਉਤਰੇ ਪਰਮੇਸ਼ਰ। ਪਵਿੱਤਰ ਆਤਮਾ, ਇਹਨਾਂ ਦੇ ਘਰ ਪਰਿਵਾਰ ਦੇ ਸਿਚੁਏਸ਼ਨਸ ਚੇਂਜ ਕਰ ਖੁਦਾਵੰਦ। ਰਾਈਟ now ਤੇਰੀ ਸ਼ਾਂਤੀ ਉਤਰੇ, ਇਹਨਾਂ ਦੀਆਂ ਬੋਲੀਆਂ ਇੱਕ ਹੋ ਜਾਣ ਪਿਤਾ ਪਰਮੇਸ਼ਰ। ਤੇਰਾ ਪਿਆਰ ਇਹਨਾਂ ਦੇ ਰਿਸ਼ਤਿਆਂ ਦੇ ਉੱਤੇ ਉਤਰੇ, ਤੇਰੀ ਸ਼ਾਂਤੀ ਇਹਨਾਂ ਦੇ ਰਿਸ਼ਤਿਆਂ ਦੇ ਉੱਤੇ ਉਤਰੇ, ਇਹਨਾਂ ਦੇ ਘਰ ਪਰਿਵਾਰ ਚ ਪਰਮੇਸ਼ਰ ਤੇਰਾ ਅਨੁਗ੍ਰਹ, ਤੇਰੀ ਦਇਆ ਆਵੇ ਖੁਦਾਵੰਦ ਖੁਦਾ। ਪਰਮੇਸ਼ਰ, ਸਾਰੇ ਟੁੱਟੇ ਰਿਸ਼ਤੇ ਫਿਰ ਤੋਂ ਜੁੜ ਜਾਣ ਖੁਦਾਵੰਦ ਖੁਦਾ। ਸਾਰੇ ਪਿਤਾ ਟੁੱਟੇ ਰਿਸ਼ਤੇ ਤੇਰੀ ਦਇਆ, ਤੇਰੀ ਕਰੁਣਾ ਦੇ ਦੁਆਰਾ ਫਿਰ ਤੋਂ ਜੁੜ ਜਾਣ। ਪਵਿੱਤਰ ਆਤਮਾ ਖੁਦਾਵੰਦ, ਤੇਰਾ ਪਿਆਰ ਇਹਨਾਂ ਦੇ ਘਰਾਂ ਪਰਿਵਾਰਾਂ ਚ ਐਂਟਰ ਕਰੇ, ਤੇਰੀ ਦਇਆ ਐਂਟਰ ਕਰੇ ਲਾਰਡ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ। ਪਰਮੇਸ਼ਰ, ਜਿੰਨੀਆਂ ਵਿਰੋਧਤਾ ਦੀਆਂ ਆਤਮਾ ਇਹਨਾਂ ਦੀ ਜੌਬ ਦੇ ਉੱਤੇ ਕੰਮ ਕਰਦੀਆਂ ਪਰਮੇਸ਼ਰ, ਜਿੰਨਾ ਵਿਰੋਧਤਾ ਦਾ ਆਤਮਾ ਇਹਨਾਂ ਦੀ ਜੌਬ ਦੇ ਉੱਤੇ ਕਾਰਿਆ ਕਰ ਰਿਹਾ ਪਰਮੇਸ਼ਰ, ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ।
ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ ਪਰਮੇਸ਼ਰ। ਇਹ ਆਪਣੀ ਜੌਬਸ ਵਾਲੀ ਜਗ੍ਹਾ ਦੇ ਉੱਤੇ ਫੇਵਰ ਪਾਉਣ ਪਰਮੇਸ਼ਰ। ਖੁਦਾਵੰਦ ਖੁਦਾ, ਪ੍ਰੋਸਪੈਰਿਟੀ ਪਾਉਣ ਪਰਮੇਸ਼ਰ। ਇਹ ਅੱਛੀਆਂ ਪੋਜੀਸ਼ਨਸ ਪਾਉਣ ਪਰਮੇਸ਼ਰ। ਇਹਨਾਂ ਦੇ ਡਾਕੂਮੈਂਟਸ ਬਲੈਸ ਕਰ, ਇਹਨਾਂ ਦੇ ਕੰਟਰੈਕਟਸ ਬਲੈਸ ਕਰ ਪਰਮੇਸ਼ਰ। ਇਹਨਾਂ ਨੂੰ ਬਲੈਸ ਕਰ। ਇਹਨਾਂ ਦੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਪਿਤਾ ਇਹ ਬਰਕਤ ਨੂੰ ਪਾਉਣ, ਗ੍ਰੇਸ ਪਾਉਣ, ਫੇਵਰ ਪਾਉਣ, ਦਇਆ ਪਾਉਣ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਅਗਲੇ ਲੈਵਲ ਤੇ ਲੈ ਕੇ ਜਾਵੇ ਪਰਮੇਸ਼ਰ। ਇਹਨਾਂ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ, ਆਸ਼ੀਸ਼ਿਤ ਘੋਸ਼ਿਤ ਕਰਦੀ ਹਾਂ ਤੇਰੇ ਜੀਵਿਤ ਔਰ ਪਵਿੱਤਰ ਨਾਮ ਵਿੱਚ ਖੁਦਾਵੰਦ ਖੁਦਾ। ਅੱਜ ਦੇ ਇਹਨਾਂ ਦੇ ਸਾਰੇ ਕੰਮ ਪਰਮੇਸ਼ਵਰ ਤੇਰੇ ਨਾਮ ਚ ਮੁਬਾਰਕ ਹੋਣ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਖੁਦਾਵੰਦ ਖੁਦਾ। ਅੱਜ ਇਹਨਾਂ ਦੇ ਵਿਰੋਧੀਆਂ ਦੇ ਸਨਮੁਖ ਪਰਮੇਸ਼ਵਰ ਤੇਰਾ ਆਤਮਾ ਇਹਨਾਂ ਦੇ ਲਈ ਮੇਸ ਸਜਾਵੇ ਪਰਮੇਸ਼ਵਰ। ਖੁਦਾਵੰਦ ਖੁਦਾ, ਤੇਰਾ ਦਇਆ, ਤੇਰੀ ਕਿਰਪਾ ਭਰਿਆ ਹੱਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ। ਇਹਨਾਂ ਦੇ ਘਰਾਂ, ਪਰਿਵਾਰਾਂ, ਫਾਈਨੈਂਸ ਨੂੰ, ਇਹਨਾਂ ਦੀ ਇੱਕ ਇੱਕ ਚੀਜ਼ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ। ਡੈਵਲ ਦੇ ਸਾਰੇ ਹਥਿਆਰ ਮੈਂ ਕੈਂਸਲ ਕਰਦੀ, ਉਹਦੀਆਂ ਸਾਰੀਆਂ ਯੁਕਤੀਆਂ, ਸਾਰੀਆਂ ਯੋਜਨਾਵਾਂ ਨਾਸ਼ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ ਖੁਦਾ। ਔਰ ਤੇਰੀ ਦਇਆ, ਤੇਰੀ ਕਰੁਣਾ ਇਹਨਾਂ ਨੂੰ ਘੇਰੇ ਪਰਮੇਸ਼ਰ। ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ ਪਰਮੇਸ਼ਰ। ਇਹਨਾਂ ਦੇ ਗੱਡੀਆਂ, ਵਾਹੀਕਲਸ, ਇਹਨਾਂ ਦੀ ਹਰ ਇੱਕ ਸਫ਼ਰ ਨੂੰ ਮੈਂ ਮੁਬਾਰਕ ਕਰਨੀ, ਤੇਰੇ ਲਹੂ 'ਚ ਛੁਪਾਉਣੀ ਹਾਂ ਪਰਮੇਸ਼ਰ। ਤੂੰ ਆ, ਤੇਰਾ ਆਤਮਾ, ਤੇਰੇ ਦੂਤ ਇਹਨਾਂ ਦੀ ਹਿਫਾਜ਼ਤ ਕਰਨ, ਬਹੁਤਿਆਂ ਵਿੱਚ ਬਰਕਤ ਦਾ ਕਾਰਨ ਬਣਨ। ਪਿਤਾ ਪਰਮੇਸ਼ਰ, ਮੈਂ ਤੇਰੇ ਲੋਕਾਂ ਨੂੰ ਫਿਰ ਤੋਂ ਬਲੈਸ ਘੋਸ਼ਿਤ ਕਰਦੀ ਹਾਂ। ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਨਾ ਸ਼ੁਰੂ ਕਰੋ, ਉਹਦੀ ਗ੍ਰੇਸ ਦਾ, ਉਹਦੀ ਪ੍ਰੈਜ਼ੈਂਸ ਦਾ ਜੋ ਸਾਡੇ ਵਿੱਚ ਮੌਜੂਦ ਹੈ, ਜੋ ਇੱਕ ਵਾਰ ਫਿਰ ਤੋਂ ਫੇਥਫੁਲੀ ਪਰਮੇਸ਼ਰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਇਆ। ਧੰਨਵਾਦ, ਜੈ ਜੈਕਾਰਿਆਂ ਦੇ ਨਾਲ ਤਾਰੀਫ ਕਰਦੇ ਹਾਂ, ਦਾ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ 'ਚ ਸਭ ਬੋਲੋ ਆਮੀਨ, ਆਮੀਨ।